ਇਸ ਤੋਂ ਇਲਾਵਾ doctor B R Ambedkar welfare society Hadiabad Phagwara ਵੱਲੋਂ ਵੀ ਚੇਅਰਮੈਨ ਰਮੇਸ਼ ਕੌਲ ਅਤੇ ਪ੍ਰਧਾਨ ਸੀਤਾ ਕੌਲ ਦੀ ਅਗਵਾਈ ਵਿੱਚ ਬਾਬਾ ਸਾਹਿਬ ਜੀ ਦਾ ਪ੍ਰੀਨਿਰਵਾਣ ਦਿਵਸ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪ੍ਰਵਾਸੀ ਭਾਰਤੀ ਰੂਪ ਲਾਲ ਗੱਡੂ ਵਿਸ਼ੇਸ਼ ਤੌਰ ਤੇ ਪਹੁੰਚੇ, ਜਦਕਿ ਮਨਜੀਤ ਬੱਧਨ ਯੂ ਐਸ ਏ ਅਤੇ ਪ੍ਰਵਾਸੀ ਭਾਰਤੀ ਗੁਰਦਿਆਲ ਬੋਧ ਯੂਕੇ ਨੇ ਵੀ ਸ਼ਿਰਕਤ ਕੀਤੀ, ਜਿਨ੍ਹਾਂ ਨੇ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਫੁੱਲ ਮਾਲਾਵਾਂ ਅਰਪਣ ਕੀਤੀਆਂ। ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਬਾਬਾ ਸਾਹਿਬ ਜੀ ਵੱਲੋਂ ਦਰਸਾਏ ਹੋਏ ਮਾਰਗ ਤੇ ਚੱਲਦਿਆਂ ਦੇਸ਼ ਦੀ ਤਰੱਕੀ ਵਿੱਚ ਅਹਿਮ ਯੋਗਦਾਨ ਪਾਉਣਾ ਚਾਹੀਦਾ ਹੈ। ਇਸ ਤੋਂ ਇਲਾਵਾ ਰੂਪ ਲਾਲ ਗੱਡੂ ਵੱਲੋਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਜੀ ਦੀ ਜੀਵਨੀ ਤੇ ਆਧਾਰਿਤ ਪੁਸਤਕਾਂ ਵੀ ਰਿਲੀਜ਼ ਕੀਤੀਆਂ ਗਈਆਂ। ਇਸ ਮੌਕੇ ਕਲਾਕਾਰਾਂ ਵੱਲੋਂ ਦੀ ਗ੍ਰੇਟ ਅੰਬੇਡਕਰ ਨਾਟਕ ਵੀ ਖੇਡਿਆ ਗਿਆ। ਇਸ ਤੋਂ ਇਲਾਵਾ ਬੱਚਿਆਂ ਅਤੇ ਗੀਤਕਾਰਾਂ ਵੱਲੋਂ ਵੀ ਕਵਿਤਾਵਾਂ ਪੇਸ਼ ਕੀਤੀਆਂ ਗਈਆਂ।
ਜਿਹੜੀ ਪੜ੍ਹੀ ਹੈ ਪੜ੍ਹਾਈ ਬਾਬਾ ਸਾਹਿਬ ਨੇ, ਮਾਏ ਨੀ ਮੈਂ ਉਹ ਕਰਨੀ। ਜਿਹੜੀ ਕੀਤੀ ਹੈ ਕਮਾਈ ਬਾਬਾ ਸਾਹਿਬ ਨੇ, ਮਾਏ ਨੀ ਮੈਂ ਉਹ ਕਰਨੀ। ਜਿਹੜੀ ਕੀਤੀ ਹੈ ਕਮਾਈ ਬਾਬਾ ਸਾਹਿਬ ਨੇ। ਦਸ ਬਾਰਾਂ ਕੀ ਹੁੰਦੀਆਂ, ਮੈਂ ਤਾਂ ਪੜੂੰਗੀ ਜਮਾਤਾਂ ਚਾਲੀ। ਦਸ ਬਾਰਾਂ ਕੀ ਹੁੰਦੀਆਂ, ਮੈਂ ਤਾਂ ਪੜੂੰਗੀ ਜਮਾਤਾਂ ਚਾਲੀ।
ਇਸ ਦੌਰਾਨ ਜਿੱਥੇ ਦੁਆਬਾ ਹਸਪਤਾਲ ਵੱਲੋਂ ਮਹਾਨ ਖੂਨਦਾਨ ਕੈਂਪ ਲਗਾਇਆ ਗਿਆ, ਉੱਥੇ ਹੀ ਸਮਾਗਮ ਦੇ ਅੰਤ ਵਿੱਚ ਚੇਅਰਮੈਨ ਰਮੇਸ਼ ਕੌਲ ਵੱਲੋਂ ਸਾਰਿਆਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਬਿਹਾਰੀ ਲਾਲ ਮਾਹੀ, ਦੇਵਰਾਜ, ਤਰਸੇਮ ਬੱਧਨ, ਕੁਲਦੀਪ ਸਿੰਘ, ਚਮਨ ਲਾਲ, ਰਾਮ ਲੁਭਾਇਆ, ਇੰਦਰਜੀਤ ਕਜਲਾ ਆਦਿ ਹਾਜ਼ਰ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚ ਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਤੋ ਸਤਿਕਾਰਯੋਗ ਸਾਥੀਓ, doctor B R Ambedkar park, Nakodar road, Hadiabad ਦੇ ਵਿੱਚ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਮਹਾਪਰਿਨਿਰਵਾਣ ਦਿਵਸ ਤੇ ਬਹੁਤ ਵਿਸ਼ਾਲ ਸਮਾਗਮ ਕੀਤਾ ਗਿਆ, ਜਿਸ ਦੇ ਮੁੱਖ ਮਹਿਮਾਨ ਸ਼੍ਰੀ ਰੂਪ ਲਾਲ ਜੀ ਗੱਡੂ ਔਰ ਵਿਸ਼ੇਸ਼ ਮਹਿਮਾਨ ਸ਼੍ਰੀ ਗੁਰਦਿਆਲ ਚੰਦ ਬੋਧ ਔਰ ਉਹਨਾਂ ਦੇ ਨਾਲ ਮਨਜੀਤ ਬੱਧਨ ਜੀ ਯੂ ਐਸ ਏ ਪਹੁੰਚੇ। ਔਰ ਜਿਹੜਾ ਜਦੋਂ ਸਮਾਗਮ ਦੀ ਸ਼ੁਰੂਆਤ ਜਿਹੜੀ ਹੈ ਬਾਬਾ ਸਾਹਿਬ ਦੇ ਜਿਹੜੇ ਸਟੈਚੂ ਤੇ ਔਰ ਸ਼- ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਸਟੈਚੂਆਂ ਤੇ ਫੁੱਲ ਮਾਲਾ ਭੇਟ ਕਰਨ ਉਪਰੰਤ ਜਿਹੜਾ ਆ ਉਹ ਭਾਸ਼ਣ, ਕਵਿਤਾ ਤੇ ਕੋਰੀਓਗ੍ਰਾਫੀ ਪੇਸ਼ ਕੀਤੇ ਗਏ। ਇਸ ਮੌਕੇ ਤੇ ਬਾਬਾ ਸ- ਅ, ਦੁਆਬਾ ਹਸਪੀਟਲ ਸੈਂਟਰ ਜਲੰਧਰ ਵੱਲੋਂ ਬਲੱਡ ਖੂਨਦਾਨ ਕੈਂਪ ਵੀ ਲਗਾਇਆ ਗਿਆ ਤੇ ਅਮਰਜੀਤ ਬੰਗੜ ਵੱਲੋਂ ਸੱਚੀ ਰਮਾਇਣ ਤੇ ਮਹਾਂਪੁਰਸ਼ਾਂ ਦੇ ਨਾਂ ਤੇ ਕੈਲੰਡਰ ਔਰ ਗੁਰਦਿਆਲ ਬੋਧ ਜੀ ਦੁਆਰਾ ਜਿਹੜਾ ਦੀ ਬੁੱਧਾ ਐਂਡ his ਧੰਮਾ ਔਰ ਵਿਸ਼ਾਲ ਖਹਿਰਾ ਵੱਲੋਂ ਬੁੱਧ ਧੰਮ ਤੇ ਉਸ ਦਾ ਸਾਰ ਤੇ ਸ਼੍ਰੀ ਰੂਪ ਲਾਲ ਜੀ ਗੱਡੂ ਵੱਲੋਂ ਜਿਹੜਾ ਉਹ ਸੰਵਿਧਾਨ ਤੇ ਬਾਬਾ ਸਾਹਿਬ ਦੇ ਆਖਰੀ ਭਾਸ਼ਣ ਪੱਚੀ ਨਵੰਬਰ ਉੱਨੀ ਸੌ ਉਣੰਜਾ ਦਾ ਉੱਤੇ ਸੌ ਕਾਪੀ ਹੈ। ਇਹਨਾਂ ਕਿਤਾਬਾਂ ਨੂੰ ਜਿਹੜਾ ਉਹ ਡਿਸਟਰੀਬਿਊਟ ਫ੍ਰੀ ਜਿਹੜਾ ਵੰਡਿਆ ਗਿਆ। ਤੋਂ ਮੈਂ ਆਪਣੇ ਵੱਲੋਂ ਔਰ ਆਪਣੀ ਸੁਸਾਇਟੀ ਵੱਲੋਂ ਸਾਰੇ ਹੀ ਸਾਥੀਆਂ ਦਾ, ਜਿਨ੍ਹਾਂ ਨੇ ਇਸ ਦੇ ਵਿੱਚ ਸਹਿਯੋਗ ਕੀਤਾ, ਭਾਗ ਲਿਆ ਤੇ ਸਮਾਗਮ ਨੂੰ ਸਫਲ ਕੀਤਾ, ਸਭ ਦਾ ਧੰਨਵਾਦ।